ਜੱਗੀ ਟੋਕੂ ਗਾ ਚ ਪੂਰੇ ਸਤਾਰਾਂ ਦੀ ਹੈਗੀ ਆੜਾ ਮੋਟ ਨਹੀਂ ਵੜਦਾ ਤਾ ਉਹ ਪੱਲੀ ਵਾਰਲੇ 50 ਪਾ ਪਹਿ ਗਣਾ ਬੱਬੂ ਉਹ ਨਹਿਰੂ ਇਧਰ ਆ ਯਾਰ ਉਹ ਦੇਣੀ ਪਈ ਉਹਰੇ ਲਿਆ ਨਹਿਰੂ ਪੂਰੀ ਆयो ਮਰੀਆ ਤਿੰਨ ਘਾਟੋ ਉਹ ਬੜਿਆਰਾ ਨੇ ਇਹਨੂੰ ਵੀ ਕਰੂ ਕੋਈ ਕਸਾਈ ਕਰੀ ਜਾਂਦਾ ਕਿੰਨੇ ਓਏ ਨਹਿਰੂ ਸਤਾਰਾਂ ਹਜ਼ਾਰ ਦੀ ਸਤਾਰਾਂ ਨੇ ਪੈਸੇ ਬਾਈ ਓਏ ਆ ਚੱਕ ਨਹਿਰੂ ਬਰਾਬਰ ਹਾਂ ਦਲਾਨੀ ਦੇ ਦਿਓ ਬਾਈ ਸਾਡੇ ਮੈਨੂੰ ਹਾਂ ਸੌਦਾ ਨਹਿਰੂ ਨੇ ਕਰਾਇਆ ਦਾਦਾ ਭਾਈ ਨਹੀਂ ਭਾਈ ਯਾਰ ਉਹਨੂੰ ਵੀ ਪਰਤੇ ਨਹੀਂ ਲਾਗ ਦੇਣੀ ਠੀਕ ਮੈਂ ਕੋਈ ਦਲਾਲ ਨਹੀਂ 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 ਦੇਣੀ ਬੰਦਾ ਡਾਕਟਰ ਨਹੀਂ ਆਇਆ ਆ ਮੈਂ ਕਿਹਨੂੰ ਵਗੈਰਾ ਕਿਸੇ ਨੂੰ ਵੀ ਨਹੀਂ ਦਿੰਦਾ ਪੈਸੇ ਗਿਣਾ ਭਾਈ ਉਹ ਇੱਛਾ ਕਰਨਾ ਦਲਾਲੀ ਦੀ ਨਹੀਂ ਆ ਆਦਾ ਪੈਸੇ ਗਿਣਾ ਉਹ ਤੇ ਕਰ ਲਾ ਹਿਸਾਬ ਚ ਨਹੀਂ ਤਾਂ ਹੀ ਮਾਰਦਾ ਸੀ ਹੁਣ 7 18 28 ਸਭ ਕਰ ਖੇਡ ਵੀ ਤੇ ਨਾ ਨਹੀਂ ਨਹੀਂ ਮੈਂ ਖੇਡੂਗਾ ਆ ਜਾ 12 ਈਰੀ ਮੰਡੀ ਤੇ 20 ਮਿੰਟ ਕੱਟ ਗਿਆ ਸੰਤਾਨਦਰੂ 17 ਇਹ ਕਰ ਲੈ ਕਰਲਾ ਕਰੇ ਬਾਬਾ ਕਿਹੜਾ ਪਿੰਡਾ ਰੋੜੀ ਕੂੜਾ ਰੋੜੀ ਕਪੂੜਾ ਕਲੀਅਰ 20000 ਲਾਏ ਤੈਨੂੰ ਮੈਨੂੰ ਰਾਏ ਹੀ ਨਹੀਂ ਦਿੱਤਾ ਤੂੰ 20000 ਤੋਂ ਬਿਨਾਂ ਹੁਣ ਤਾਂ ਇਹ ਥਾਣੇ ਜਾ ਮਗਰ ਲਈ ਮੰਡੀ ਅੱਜ ਪੁੱਲ ਗਿਆ ਨਾ ਗੱਲ ਆਹ ਹੀ ਸੀ ਗੱਲ ਆਹ ਨਹੀਂ ਜੀ ਮੈਂ ਤੇਰੇ ਪਿੰਡ ਦਾ ਬੰਦਾ ਵੀ ਲਿਆਂਦਾ ਮਗਰ ਕਾਲੇ ਤੋਂ ਬੱਕਰੀ ਕਾਲੇ ਲੈਰੇ ਤੇਰੇ ਪਿੰਡ ਦਾ ਬੰਦਾ ਬਾਬੇ ਨੇ 23000 ਤੋਂ ਬਣਾ ਰਾਏ ਨਹੀਂ ਦਮਾ 20000 ਲਾਏ ਵਾ ਪਿਛਲੇ ਗਿੱਟ ਦਾਲ ਕੋਈ ਨਹੀਂ ਕੋਈ ਨਹੀਂ ਅੱਜ ਵੇਚ ਕੇ ਦਿਖਾ ਲੈ ਮੈਂ ਜਵਾਗ ਜੀ ਅੱਜ ਮੋੜਨਾ ਟਾਈਮ ਹੈ 20000 ਰੁਪਏ ਲੈ ਲਾ ਦੇ ਦੋਸਤੋ ਆ ਬੱਕਰੀ ਦੋਸਤੋ ਬਹੁਤ ਵਧੀਆ ਸੋਹਰਾ ਪੈਂਡ ਤੋਂ ਵਾਲਾ ਬੱਕਰਾ ਮੰਡੀ ਦੇ ਪਹਿਲਾ ਤੋਤਾ ਦੋਸਤੋ 17000 ਰੁਪਏ ਦਾ ਸੌਦਾ ਹੋਇਆ ਤੇ ਮਿਲਦੇ ਆ ਦੋਸਤੋ ਐਤਨਾ ਅਗਲੀ ਵੀਡੀਓ ਤੇ ਲਾ ਪੈਂਡ ਤੋਂ ਵਾਲਾ ਬੱਕਰਾ ਮੰਡੀ ਆ ਰਹਿਣੇ ਬਾਅਦ ਤੇ ਬਹੁਤ ਵੱਡੇ ਸੌਦੇ ਹੋ ਗਏ ਦੋਸਤੋ ਪੈਂਡ ਤੋਂ ਵਾਲਾ ਬੱਕਰਾ ਮੰਡੀ ਚਾਰ ਮਿਲਾਲੀ ਜਾ ਪੂਰਾ ਰੌਣਕ ਮਿਲਾ ਦੋਸਤੋ ਆਇਆ ਵਕਲ ਟੀਵੀ ਤੇ ਜਲਦੀ ਜਲਦੀ ਮੈਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਦੋਸਤੋ ਆਹ ਰਾਇ ਦੁਬਾਰ ਪਿੰਡ ਤੁਰਾ ਬਕਰਾਂ ਮੰਡੀ ਤੇ ਪੂਰਾ ਰੌਣਕ ਮੇਲਾ ਹੁੰਦਾ ਤੇ ਬਹੁਤ ਹੀ ਵਧੀਆ ਪ੍ਰਬੰਧ ਹੁੰਦੇ ਦੋਸਤੋ